ਹਾਈਵੇ ਦੇ ਉੱਤੇ ਬਣੇ ਪੁਲ ਦਾ ਸੁੱਖ ਕਿੰਨਾ ਹੈ, ਉਸ ਬਾਰੇ ਦੱਸ ਦਈਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆਹ ਤਸਵੀਰਾਂ ਹਾਈਵੇ ਦੀਆਂ ਪਹਿਲੇ ਤਾਂ ਇਹ ਸ਼ੋਅ ਕੀਤੀਆਂ ਜਾਣ ਕਿ ਆਪਾਂ ਹਾਈਵੇ ਦੇ ਉੱਤੇ ਖੜ੍ਹੇ ਆ, ਹਾਈਵੇ ਦੇ ਉੱਪਰ ਖੜ੍ਹੇ ਆ। ਔਰ ਦੱਸ ਦਈਏ ਕਿ ਖੋਖਰ ਫੌਜੀਆਂ ਪਿੰਡ ਹੈ ਔਰ ਖੋਖਰ ਫੌਜੀਆਂ ਪਿੰਡ ਦੇ ਵਿੱਚ ਜੋ ਹਾਈਵੇ ਦੇ ਉੱਤੇ ਆ ਪੁਲ ਬਣਿਆ, ਪੁਲ ਬਣਿਆ ਕਾਸ ਤੋਂ? ਕਿ ਲੋਕਾਂ ਵਾਸਤੇ ਲਾਂਘਾ, ਕਿ ਲੋਕਾਂ ਨੇ ਰੋਡ ਕ੍ਰਾਸ ਕਰਨਾ ਹੁੰਦਾ ਔਰ ਹਾਈਵੇ ਉੱਤੇ ਤੇਜ਼ ਰਫ਼ਤਾਰ ਆਉਣ ਵਾਲੀਆਂ ਗੱਡੀਆਂ, ਫਿਰ ਮੁਸ਼ਕਲਾਂ ਵਿੱਚ ਪੈ ਜਾਂਦੇ ਆ ਲੋਕ। ਜਦੋਂ ਗੱਡੀਆਂ ਦੀ ਰਫ਼ਤਾਰ ਜ਼ਿਆਦਾ ਹੋਣ ਕਰਕੇ ਗੱਡੀਆਂ ਆਉਂਦੀਆਂ ਤਾਂ ਰੋਡ ਪਾਰ ਨਹੀਂ ਕੀਤਾ ਜਾਂਦਾ। ਫਿਰ ਹਾਈਵੇ ਅਥਾਰਟੀ ਨੇ ਇਹ ਫਲਾਈਓਵਰ, ਜਿਹਨੂੰ ਓਵਰਬ੍ਰਿਜ ਵੀ ਕਿਹਾ ਜਾਂਦਾ, ਔਰ ਨਾਰਮਲ ਆਮ ਜਨਤਾ ਵਾਸਤੇ ਬਣਾਇਆ, ਤਾਂ ਇਸ ਨੂੰ ਕਿਵੇਂ ਜਿਹਾ ਬਣਾਉਣਾ ਚਾਹੀਦਾ ਸੀ, ਜਿਹਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਪਹਿਲੇ ਤਾਂ ਬਹੁਤ ਵਧੀਆ ਇਸ ਦਾ ਜੰਗਲਾ, ਬਹੁਤ ਵਧੀਆ ਮਜ਼ਬੂਤੀ ਆ, ਲੇਕਿਨ ਜਿਵੇਂ ਇਸ ਦੇ ਹੇਠਾਂ ਪਾਣੀ ਖੜ੍ਹਾ ਆ, ਪਾਣੀ ਤੁਸੀਂ ਵੇਖ ਸਕਦੇ ਹੋ ਕਿ ਆਹ ਪਾਣੀ ਇਸ ਓਵਰਬ੍ਰਿਜ ਦੇ ਬਿਲਕੁਲ ਉੱਤੇ ਖੜ੍ਹਾ ਹੈ। ਕੰਕਰੀਟ ਕੀਤੀ ਹੋਈ ਆ, ਹੋ ਸਕਦਾ ਥੱਲੇ ਲੋਹੇ ਦੀ ਪਲੇਟ ਵੀ ਹੋਵੇ, ਲੇਕਿਨ ਜਿਸ ਨੇ ਵੀ ਰੋਡ ਪਾਰ ਕਰਨਾ, ਉਹ ਇੱਥੋਂ ਤੱਕ ਪਹਿਲਾਂ ਚੜ੍ਹ ਕੇ ਆਵੇਗਾ ਤਾਂ ਫਿਰ ਵਾਪਸ ਜਾਣਾ ਪਵੇਗਾ, ਕਿਉਂਕਿ ਸਾਈਡਾਂ ਵੀ ਸੁੱਕੀਆਂ ਨਹੀਂ, ਪਾਣੀ ਬਾਰਿਸ਼ ਦਾ ਖੜ੍ਹਾ ਹੈ ਔਰ ਕਿੰਨਾ ਸਮਾਂ ਇਹ ਪਾਣੀ ਖੜ੍ਹਾ ਰਹੇਗਾ, ਕੋਈ ਇਸ ਦਾ ਇੰਤਜ਼ਾਮ ਨਹੀਂ ਕਿ ਇਸ ਦਾ ਪਾਣੀ ਨਿਕਲ ਜਾਵੇ। ਜਿਵੇਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਲੈਂਟਰ ਪਾਉਂਦੇ ਆ ਤਾਂ ਫਿਰ ਕਈ ਵਾਰ ਕੀ ਹੁੰਦਾ ਕਿ ਲੈਂਟਰ ਪਾਉਂਦਿਆਂ ਹੋਇਆਂ ਸਾਡੇ ਰਿਸ਼ਤੇਦਾਰੀ ਆ ਜਾਂਦੀ ਆ, ਰਿਸ਼ਤੇਦਾਰੀ ਆ ਜਾਂਦੀ ਆ ਤਾਂ ਅਸੀਂ ਰਿਸ਼ਤੇਦਾਰੀ ਵੱਲ ਹੋ ਜਾਂਦੇ ਆ, ਤਾਂ ਲੈਂਟਰ ਜਿਹੜਾ ਵਾ ਉਹ ਪਾਣੀ ਖੜ੍ਹਨ ਵਾਲਾ ਹੋ ਜਾਂਦਾ, ਕਿਉਂਕਿ ਫਿਰ ਲੈਂਟਰ ਤੋਂ ਪਾਣੀ ਨਹੀਂ ਨਿਕਲਦਾ, ਕਿਉਂਕਿ ਮਿਸਤਰੀ ਦਾ ਖਿਆਲ ਉੱਧਰ ਉੱਧਰ ਹੋ ਜਾਂਦਾ। ਔਰ ਇਸੇ ਤਰ੍ਹਾਂ ਹੀ ਲੱਗਦਾ ਹੈ ਕਿ ਜਿਵੇਂ ਸਰਕਾਰ ਦੇ ਠੇਕੇਦਾਰ ਜਾਂ ਇਹਨਾਂ ਪ੍ਰਾਈਵੇਟ ਕੰਪਨੀਆਂ ਦੇ ਠੇਕੇਦਾਰ ਜਦੋਂ ਇਹੋ ਜਿਹਾ ਕੋਈ ਕੰਮ ਕਰਦੇ ਆ ਤਾਂ ਠੇਕੇਦਾਰ ਲੱਗਦਾ ਆਪਣੀਆਂ ਰਿਸ਼ਤੇਦਾਰੀਆਂ ਸੱਦ ਲੈਂਦਾ, ਤਾਂ ਫਿਰ ਪੁਲ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਕਿ ਇੱਥੇ ਮਜ਼ਬੂਤੀ ਦੇਣੀ ਆ ਜਾਂ ਨਹੀਂ ਦੇਣੀ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਔਰ ਦੱਸ ਦਈਏ ਕਿ ਇਹ ਜਦੋਂ ਅਸੀਂ ਬਟਾਲੇ ਤੋਂ ਆਉਂਦੇ ਆ ਤਾਂ ਬਟਾਲੇ ਤੋਂ ਆ ਕੇ ਗੁਰਦਾਸਪੁਰ ਤੋਂ ਜਦੋਂ ਅਸੀਂ ਪਠਾਨਕੋਟ ਨੂੰ ਜਾਂਦੇ ਆ ਔਰ ਬਟਾਲੇ ਤੋਂ ਗੁਰਦਾਸਪੁਰ ਤੱਕ ਸੈਂਟਰ ਵਿੱਚ ਧਾਰੀਵਾਲ ਤੋਂ ਪਹਿਲਾਂ ਇਹ ਪੁਲ ਆਉਂਦਾ ਔਰ ਮੇਰੇ ਪਿੱਛੇ ਤੁਸੀਂ ਹਾਈਵੇ ਦੀਆਂ ਗੱਡੀਆਂ ਚੱਲਦੀਆਂ ਵੇਖ ਸਕਦੇ ਹੋ। ਔਰ ਇਹ ਲੋਕਾਂ ਵਾਸਤੇ ਸਹੂਲਤ ਸੀ ਕਿ ਲੋਕਾਂ ਦੀ ਸਹੂਲਤ ਜਿਹੜੀ ਆ ਲੋਕਾਂ ਦੇ ਕੰਮ ਆਉਂਦੀ ਆ। ਔਰ ਇਸ ਦੇ ਉੱਤੇ ਦੱਸ ਦਈਏ ਕਿ ਛੋਟੇ ਕਨਵੈਂਸ, ਮੋਟਰਸਾਈਕਲ, ਸਕੂਟਰੀਆਂ, ਸਕੂਲ ਦੇ ਬੱਚੇ ਰੋਡ ਪਾਰ ਕਰਨ ਦੀ ਦਿੱਕਤ ਜਿਹੜੀ ਆ ਉਹ ਖਤਮ ਹੋ ਗਈ ਸੀ ਔਰ ਬੱਚੇ ਇੱਥੋਂ ਨਿਕਲਦੇ। ਔਰ ਅਸੀਂ ਹਾਈਵੇ ਅਥਾਰਟੀ ਨੂੰ ਬੇਨਤੀ ਕਰਦੇ ਆ, ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇੰਨਾ ਲੋਹਾ ਲਗਾਇਆ, ਇੰਨਾ ਪੈਸਾ ਲੱਗਾ, ਤਾਂ ਇਸ ਦੀ ਮਜ਼ਬੂਤੀ ਦੇ ਨਾਲ ਨਾਲ ਇਸ ਦੀ ਸਾਫ਼ ਸਫਾਈ ਦਾ ਵੀ ਧਿਆਨ ਰੱਖਿਆ ਜਾਵੇ। ਔਰ ਹਰ ਹਾਈਵੇ ਦੇ ਕੱਟ ਦੇ ਉੱਪਰ ਆ ਜ਼ਰੂਰ ਬਣਿਆ ਹੋਣਾ ਚਾਹੀਦਾ ਹੈ ਕਿ ਜਿੱਥੇ ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰੇ ਲੋਕ ਇਸ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ, ਇੰਜਰੀਆਂ ਹੋ ਜਾਂਦੀਆਂ।